ਆਹ ਦੇਖ ਲਓ ਬਾਈ, ਅਸਲੀ ਭੇਡਾਂ, ਇਹ ਕਲਾਕਾਰਾਂ ਦੀਆਂ ਭੇਡਾਂ ਤੇ ਇਹ ਧੱਕੇ ਖਾਣ ਨੂੰ ਹੀ ਜੰਮੇ ਆ ਬਸ। ਤੇ ਪਹਿਲਾਂ ਇਹਨਾਂ ਨੂੰ ਸਿਰ ਚੜ੍ਹਾਉਣੇ ਆ, ਪਹਿਲਾਂ ਇਹਨਾਂ ਨੂੰ ਫੇਮਸ ਕਰਦੇ ਆ ਤੇ ਫਿਰ ਧੱਕੇ ਖਾਂਦੇ ਆ ਇਹਨਾਂ ਤੋਂ। ਆਹ ਦੇਖ ਲਓ, ਪੇ੍ਮ ਢਿੱਲੋਂ ਆ ਤੇ ਇਹਦਾ ਪ੍ਰੋਗਰਾਮ ਸੀਗਾ ਤੇ ਇਹ ਸਟੇਜ ਤੇ ਜਾ ਕੇ ਸੈਲਫੀਆਂ ਲੈਂਦਾ ਸੀ। ਲੈ ਲਾ ਸੈਲਫੀਆਂ, ਘਰੇ ਮਾਂ ਪਿਓ ਨੂੰ ਨਹੀਂ ਪੁੱਛਣਾ, ਕਿਸੇ ਭਰਾ ਨੂੰ ਨਹੀਂ ਪੁੱਛਣਾ ਤੇ ਇੱਥੇ ਕਲਾਕਾਰਾਂ ਦੀ ਪੂਛ ਫੜ ਕੇ ਤੁਰੇ ਫਿਰਦੇ ਆ ਵਿਹਲੜ ਇਹ ਸਾਰੇ ਲਾਣੇ ਤੇ ਬਾਅਦ ਦੇ ਵਿੱਚ ਬੇਇੱਜ਼ਤੀ ਕਰਾਉਂਦੇ ਆ ਉਹਨਾਂ ਤੋਂ। ਦੇਖ ਲਓ, ਪੱਗ ਬੰਨ੍ਹੀ ਆ ਤੇਰੇ, ਤੂੰ ਸੈਲਫੀ ਲੈ ਕੇ ਕੀ ਦਾਣੇ ਲੈਣੇ ਆ ਤਾਂ ਸਟੇਜ ਤੇ ਚੜ੍ਹ ਕੇ? ਤੇ ਹੁਣ ਦੱਸ, ਜਮਾਂ ਮਿੱਟੀ ਕਰਤਾ ਇਹਨੂੰ ਉਹਨਾਂ ਨੇ। ਤੇ ਹੁਣ ਕੀ ਦੋਸਤਾਂ 'ਚ, ਕੀ ਆਪਦੇ ਰਿਸ਼ਤੇਦਾਰਾਂ 'ਚ ਮੂੰਹ ਦਿਖਾਏਗਾ, ਪਹਿਲਾਂ ਪੁੱਛਣ ਵਾਲਾ ਹੋਵੇ। ਤੇ ਉੱਪਰ ਸਟੇਜ ਤੇ ਚੜ੍ਹ ਕੇ ਸੈਲਫੀਆਂ ਲੈਂਦਾ ਸੀਗਾ। ਤੇ ਇਹ ਦੇਖ ਲਓ, ਤੁਹਾਨੂੰ ਦੇਖੀ ਹੈ ਵੀਡੀਓ ਤੁਸੀਂ, ਤੇ ਉਹਨੇ ਧੱਕੇ ਮਾਰ ਕੇ ਸਿਕਿਉਰਿਟੀ ਗਾਰਡ ਨੇ ਥੱਲੇ ਸੁੱਟਿਆ। ਹੋ ਸਕਦਾ ਪੱਗ ਵੀ ਲਹਿ ਗਈ ਹੋਵੇ। ਇਹਨਾਂ ਨੂੰ ਪੱਗਾਂ ਪੁੱਗਾਂ ਨਾਲ ਵੀ ਕੁਛ ਨਹੀਂ ਹੁੰਦਾ, ਬੇਸ਼ਰਮ ਲਾਣਾ ਹੁੰਦਾ ਇਹ। ਤੇ ਇਹ ਬਿਲਕੁਲ ਇਹਨਾਂ ਨੂੰ ਕੋਈ ਮਤਲਬ ਨਹੀਂ ਹੁੰਦਾ। ਇਹਨਾਂ ਦੇ ਪੈ ਜਾਣ ਚਾਰ ਤਾਂ ਕੋਈ ਨਹੀਂ, ਜੇ ਚਾਰ ਚਪੇੜੇ ਮਾਰਤੇ ਤਾਂ ਕੋਈ ਨਹੀਂ, ਉਦੋਂ ਹੀ ਫੇਰ ਝਾੜ ਕੇ, ਮਤਲਬ ਪੱਗ ਝਾੜ ਕੇ ਬੰਨ੍ਹ ਲੈਣਗੇ, ਇਹੋ ਜਿਹੇ ਜਿਹੜੇ ਬੇਸ਼ਰਮ ਆ। ਤੇ ਪੂਛ ਫੜੀ ਰੱਖਦੇ ਆ ਕਿਸੇ ਵੀ ਕਲਾਕਾਰ ਦੀ, ਫੜ ਲਈ ਪੂਛ, ਉਹਦੇ ਮਗਰ ਹੀ ਲੱਗੇ ਰਹਿਣਗੇ, ਮੈਂ ਇਹਦਾ ਫੈਨ ਆ, ਮੈਂ ਇਹਦਾ ਫੈਨ ਆ। ਦੱਸੋ, ਇਹਦਾ ਫੈਨ ਬਣ ਕੇ ਕੀ ਕਰ ਲਓਗੇ ਤੁਸੀਂ ਕਲਾਕਾਰਾਂ ਦੇ ਯਾਰ? ਜੇ ਤੁਸੀਂ ਸੁਣਨਾ ਹੈ, ਸਟੇਜ ਤੇ ਚੜ੍ਹਨਾ ਜ਼ਰੂਰੀ ਹੈ? ਤੁਸੀਂ ਥੱਲੇ ਬਹਿ ਕੇ ਸੁਣ ਲਓ, ਥੱਲੇ ਬੈਠ ਕੇ ਤੁਸੀਂ ਵੇਖੋ, ਇੰਜੋਏ ਕਰੋ, ਹੋਰ ਕੀ। ਇੰਨੇ ਇਹੀ ਹੁੰਦਾ, ਪੈਸੇ ਦੇ ਕੇ ਆਪਾਂ ਇਹਨਾਂ ਨੂੰ ਲੈ ਕੇ ਆਉਣੇ ਆ। ਫੁੱਲ ਪੈਸਾ ਲੈ ਕੇ ਇਹ ਆਪਦਾ ਪ੍ਰੋਗਰਾਮ ਲਾਉਣ ਆਉਂਦੇ ਆ, ਆਪਦਾ ਕੰਮ ਕਰਨ ਆਉਂਦੇ ਆ, ਕੰਮ ਕਰਕੇ ਤੁਰ ਜਾਂਦੇ ਆ, ਬਸ ਇੱਥੋਂ ਤੀਕਰ ਮਤਲਬ ਰੱਖੋ। ਤੇ ਇਹ ਫੁਕਰੇ, ਕਈ ਮੰਡੀਰ ਫੁਕਰੀ ਚੜ੍ਹਨਗੇ ਸਟੇਜ ਤੇ ਵੀ ਮੈਂ ਚਾਰ ਝੂਠ ਮਾਰਾਂ ਲੋਕਾਂ ਕੋਲੇ ਵੀ ਮੇਰੀ ਬਹੁਤ ਆ ਇਹਦੇ ਨਾਲ, ਜਾਂ ਵੀ ਮੈਨੂੰ ਸਟੇਜ ਤੇ ਚੜ੍ਹਨ ਦੇ ਤਾ, ਦੂਜੇ ਸਾਰੇ ਥੱਲੇ ਹੀ ਖੜ੍ਹੇ ਸੀਗੇ। ਜਿਹੜੀ ਹੋਰ ਜਨਤਾ ਹੁੰਦੀ ਆ, ਉਹਨਾਂ ਨੂੰ ਨੀਵਾਂ ਦਿਖਾਉਣ ਨੂੰ ਇਹ ਚਾਰ ਕੁ ਹੁੰਦੇ ਆ ਇਹ ਹਰੇਕ ਪ੍ਰੋਗਰਾਮ 'ਚ, ਵੀ ਉਹਨਾਂ ਨੂੰ ਨੀਵਾਂ ਦਿਖਾਈਏ, ਅਸੀਂ ਕਹੀਏ ਵੀ ਉਹਨਾਂ ਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ, ਮੈਨੂੰ ਸਪੈਸ਼ਲ, ਮੈਂ ਸਟੇਜ ਤੇ ਜਾ ਕੇ ਉਹਦੇ ਨਾਲ ਫੋਟੋ ਕਰਾ ਕੇ ਆਇਆ। ਤੇ ਇਹੋ ਜਿਹੀ ਇਹਦੀ ਫੋਟੋ ਹੋਈ ਤੇ ਆਹ ਤੁਹਾਡੇ ਸਾਹਮਣੇ ਆ, ਬੇਇੱਜ਼ਤੀ ਕਰਾ ਕੇ ਥੱਲੇ ਉਤਰ ਗਿਆ। ਤੇ ਹੁਣ ਨਾ ਰਿਸ਼ਤੇਦਾਰਾਂ ਦੇ ਵਿੱਚ ਮੂੰਹ ਦਿਖਾਉਣ ਜੋਗਰਾ, ਕਿਉਂ? ਹਰੇਕ ਬੰਦਾ ਕਹੂਗਾ, ਯਾਰ ਤੂੰ ਦਾਣੇ ਲੈਣੇ ਸੀ, ਤੈਨੂੰ ਧੱਕੇ ਪੈ ਗਏ। ਵਾਇਰਲ ਹੋ ਗਈ ਵੀਡੀਓ। ਇੱਦਾਂ ਹੀ ਇਹ ਚਾਹੁੰਦੇ ਹੁੰਦੇ ਵੀ ਇਹ ਸਾਡੀ ਊਂ ਵਾਇਰਲ ਹੋਵੇ, ਵੀ ਅਸੀਂ ਦੇਖੋ ਸੈਲਫੀ ਲੈ ਰਹੇ ਹਾਂ ਉਹਦੇ ਨਾਲ, ਪੇ੍ਮ ਢਿੱਲੋਂ ਦੇ ਨਾਲ ਖੜ੍ਹੇ ਹਾਂ, ਇਹ ਵਾਇਰਲ ਹੋਣ ਦੀ ਗੱਲ ਹੁੰਦੀ ਹੈ। ਤੇ ਪਰ ਕਈ ਵਾਰੀ ਇਹ ਉਲਟ ਵਾਇਰਲ ਹੋ ਜਾਂਦੀ ਹੈ ਚੀਜ਼, ਜਿਵੇਂ ਇਹਦੀ ਹੋਈ ਹੈ। ਭਰਾਵੋ, ਕੋਈ ਵੀ ਕਲਾਕਾਰ ਆ, ਉਹਨੂੰ ਸਿਰਫ ਸੁਣੋ, ਇੰਜੋਏ ਕਰੋ ਬਸ। ਤੇ ਇਸ ਤੋਂ ਵੱਧ ਜੇ ਤੁਸੀਂ ਉਹਦੇ ਫੈਨ ਬਣਦੇ ਆ ਨਾ, ਤੇ ਉਹ ਪਾਗਲਪਣ ਕਹਿ ਸਕਦੇ ਆ, ਹੋਰ ਕੁਛ ਨਹੀਂ ਗਾ। ਤੇ ਇੱਕ ਪਾਗਲਪਣ ਹੀ ਹੋ ਸਕਦਾ ਉਹ।
ਤੇ ਫੈਨ ਵੀ ਉਨੇ ਕੁ ਬਣੋ ਬਸ, ਸੁਣੋ ਜਿਹੜਾ ਤੁਹਾਨੂੰ ਪਸੰਦ ਆ ਉਹਨੂੰ ਸੁਣੋ। ਜੇ ਕੋਈ ਲਾਈਵ ਪ੍ਰੋਗਰਾਮ ਆ ਤਾਂ ਵੀ ਕੁਰਸੀਆਂ ਤੇ ਬੈਠ ਕੇ ਸ਼ਾਂਤੀ ਨਾਲ ਸੁਣ ਲਿਆ ਕਰੋ। ਇਹ ਜਿਹੜਾ ਹੁੜਦੰਗ ਮਚਾਉਣੇ ਆ ਤੇ ਉਹਨਾਂ ਦੇ ਅਗਲਿਆਂ ਦੇ ਹੁਣ ਤਾਂ ਹੀ ਹਰੇਕ ਦੇ ਰੱਖੇ ਹੁੰਦੇ ਆ ਗੰਨ, ਮਤਲਬ ਕੀ ਕਹਿੰਦੇ ਬੋਡੀਗਾਰਡ, ਤੇ ਅਗਲੇ ਬਈ ਫਿਰ ਇਵੇਂ ਹੀ ਕਰਦੇ ਆ ਤੁਹਾਡੇ ਨਾਲ, ਜਿਵੇਂ ਇਵੇਂ ਇਹਦੇ ਨਾਲ ਹੋਈ ਹੈ। ਤੇ ਇਹ ਬਸ ਬੇਇੱਜ਼ਤੀ ਕਰਾਉਣੀ ਹੈ ਤੁਸੀਂ ਕਰਾ ਲਓ।